ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ, ਜਿੱਥੇ ਅਸੀਂ ਖੋਲ੍ਹਦੇ ਹਾਂ ਇਤਿਹਾਸ ਦੀਆਂ ਉਹ ਕਹਾਣੀਆਂ ਜੋ ਅਜੇ ਵੀ ਜਿੰਦਾ ਹਨ। ਅੱਜ ਅਸੀਂ ਆਏ ਹਾਂ ਚੰਡੀਗੜ੍ਹ ਦੇ ਦਿਲ ਵਿੱਚ, Le Corbusier Centre ਵਿੱਚ। ਇਹ ਉਹੀ ਥਾਂ ਹੈ ਜਿੱਥੇ ਭਾਰਤ ਦੇ ਪਹਿਲੇ ਆਧੁਨਿਕ ਸ਼ਹਿਰ ਦਾ ਢਾਂਚਾ ਤਿਆਰ ਹੋਇਆ ਸੀ। ਆਓ ਦੇਖੀਏ ਕਿਵੇਂ ਇੱਕ ਵਿਅਕਤੀ ਦੀ ਸੋਚ ਨੇ ਸਾਰੇ ਦੇਸ਼ ਦੀ ਤਸਵੀਰ ਬਦਲ ਦਿੱਤੀ। ਵੰਡ ਤੋਂ ਬਾਅਦ ਪੰਜਾਬ ਨੂੰ ਇੱਕ ਨਵੇਂ ਰਾਜਧਾਨੀ ਸ਼ਹਿਰ ਦੀ ਲੋੜ ਸੀ, ਜੋ ਤਰੱਕੀ ਅਤੇ ਆਧੁਨਿਕਤਾ ਦਾ ਪ੍ਰਤੀਕ ਬਣ ਸਕੇ। 1951 ਵਿੱਚ ਸਰਕਾਰ ਨੇ ਸਵਿਸ ਫਰੈਂਚ ਆਰਕੀਟੈਕਟ Le Corbusier ਨੂੰ ਇਹ ਜ਼ਿੰਮੇਵਾਰੀ ਦਿੱਤੀ। ਉਹਦੇ ਮਨ ਵਿੱਚ ਇੱਕ ਐਸਾ ਸ਼ਹਿਰ ਸੀ ਜੋ ਸਿਰਫ਼ ਇਮਾਰਤਾਂ ਦਾ ਗੁੱਛਾ ਨਹੀਂ, ਸਗੋਂ ਇੱਕ ਜੀਵੰਤ ਸੋਚ ਹੋਵੇ। ਇਹ ਇਮਾਰਤ ਜਿੱਥੇ ਅਸੀਂ ਖੜ੍ਹੇ ਹਾਂ, Le Corbusier ਦੀ ਟੀਮ ਦਾ ਅਸਲ ਦਫ਼ਤਰ ਸੀ। ਇਹਨੂੰ ਉਹਦੇ ਕਜ਼ਨ ਪੀਅਰੇ ਜੈਨੇਟ ਨੇ ਡਿਜ਼ਾਈਨ ਕੀਤਾ ਸੀ। ਸਾਦਗੀ, ਰੌਸ਼ਨੀ ਤੇ ਹਵਾ ਇਸ ਦੀਆਂ ਸਭ ਤੋਂ ਵੱਡੀਆਂ ਖੂਬੀਆਂ ਸਨ। ਹਰ ਕੋਨਾ ਦੱਸਦਾ ਹੈ ਕਿ ਮਾਡਰਨ ਆਰਕੀਟੈਕਚਰ ਕਿਵੇਂ ਭਾਰਤ ਦੀ ਧਰਤੀ ਨਾਲ ਮਿਲ ਕੇ ਜ਼ਿੰਦਾ ਹੋ ਗਿਆ। ਸਾਲਾਂ ਤੱਕ ਇਹ ਥਾਂ ਖਾਮੋਸ਼ ਰਹੀ, ਪਰ 16 ਅਕਤੂਬਰ 2008 ਨੂੰ ਇਹ ਮੁੜ ਜਾਗ ਪਈ। ਇਹਨੂੰ Le Corbusier Centre ਵਜੋਂ ਖੋਲ੍ਹਿਆ ਗਿਆ, ਇੱਕ ਮਿਊਜ਼ੀਅਮ, ਇੱਕ ਆਰਕਾਈਵ ਤੇ ਇੱਕ ਯਾਦਗਾਰ ਵਜੋਂ। ਇੱਥੇ ਸਿਰਫ਼ ਇਮਾਰਤ ਨਹੀਂ, ਸਗੋਂ ਉਹ ਸਮੇਂ ਦੀ ਰੂਹ ਸੰਭਾਲੀ ਗਈ ਹੈ। ਅੰਦਰ ਕਦਮ ਰੱਖਦਿਆਂ ਲੱਗਦਾ ਹੈ ਕਿ ਜਿਵੇਂ ਤੁਸੀਂ ਸਮੇਂ ਵਿੱਚ ਪਿੱਛੇ ਚਲੇ ਗਏ ਹੋ। ਇੱਥੇ ਹਨ Le Corbusier ਅਤੇ ਪੀਅਰੇ ਜੈਨੇਟ ਦੀਆਂ ਮੂਲ ਡਰਾਇੰਗਾਂ, ਚਿੱਠੀਆਂ ਤੇ ਫਰਨੀਚਰ ਦੇ ਨਮੂਨੇ। ਹਰ ਚੀਜ਼ ਵਿੱਚ ਇੱਕ ਕਹਾਣੀ ਹੈ, ਇੱਕ ਸੁਪਨਾ, ਇੱਕ ਵਿਸ਼ਵਾਸ ਤੇ ਇੱਕ ਸੋਚ ਕਿ ਇਨਸਾਨ ਆਪਣੀ ਜਗ੍ਹਾ ਬਣਾਉਂਦਾ ਹੈ ਤੇ ਜਗ੍ਹਾ ਇਨਸਾਨ ਨੂੰ। ਅੱਜ ਚੰਡੀਗੜ੍ਹ ਦਾ ਕੈਪੀਟਲ ਕੰਪਲੈਕਸ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਿਲ ਹੈ। ਇਹ Le Corbusier ਦੇ ਸੁਪਨੇ ਦੀ ਸੱਚਾਈ ਹੈ, ਇੱਕ ਐਸਾ ਸ਼ਹਿਰ ਜੋ ਮਨੁੱਖੀ ਸੋਚ ਦਾ ਆਰਕੀਟੈਕਚਰ ਬਣਿਆ। Le Corbusier Centre ਉਹ ਕਹਾਣੀ ਦਾ ਦਿਲ ਹੈ ਜੋ ਅਜੇ ਵੀ ਧੜਕਦਾ ਹੈ। ਜੇ ਤੁਸੀਂ ਵੀ ਇਸ ਵਿਰਾਸਤ ਨੂੰ ਆਪਣੇ ਨੇੜੇ ਤੋਂ ਮਹਿਸੂਸ ਕਰਨਾ ਚਾਹੁੰਦੇ ਹੋ, ਤਾਂ ਇਹ ਸੈਂਟਰ ਸੈਕਟਰ 19B, ਮਾਧ ਮਾਰਗ 'ਤੇ ਸਥਿਤ ਹੈ। ਦਿਨ ਦੇ ਸਮੇਂ ਖੁੱਲ੍ਹਾ ਰਹਿੰਦਾ ਹੈ ਤੇ ਫੋਟੋਗ੍ਰਾਫੀ ਦੀ ਇਜਾਜ਼ਤ ਵੀ ਹੈ। ਆਪਣਾ ਕੈਮਰਾ ਲੈ ਕੇ ਜ਼ਰੂਰ ਆਇਓ।
Le Corbusier Centre ਸਿਰਫ਼ ਇੱਕ ਇਮਾਰਤ ਨਹੀਂ, ਇਹ ਇੱਕ ਜ਼ਿੰਦਾ ਕਿਤਾਬ ਹੈ ਜਿੱਥੇ ਕਲਾ, ਵਿਦਵਾਨ ਤੇ ਸੁਪਨਾ ਇਕੱਠੇ ਜੀਂਦੇ ਹਨ। ਜੇ ਤੁਸੀਂ ਵੀ ਮੰਨਦੇ ਹੋ ਕਿ ਆਰਕੀਟੈਕਚਰ ਸਿਰਫ਼ ਕੰਕਰੀਟ ਨਹੀਂ, ਇੱਕ ਕਹਾਣੀ ਹੈ, ਤਾਂ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ। ਇਸ ਦੀ ਚੰਡੀਗੜ੍ਹ ਦੇ Le Corbusier Centre ਕਹਾਣੀ, ਜਿੱਥੇ ਇਤਿਹਾਸ ਹਰ ਇੱਟ ਵਿੱਚ ਸਾਹ ਲੈਂਦਾ ਹੈ ਤੇ ਸੁਪਨੇ ਹਮੇਸ਼ਾ ਜਿਉਂਦੇ ਰਹਿੰਦੇ ਹਨ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।